ਪੰਜਾਬ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਆਏ ਇੰਟਰਨੈਸ਼ਨਲ ਸਟੂਡੈਂਟ ਦੇ ਨਾਲ ਦਰਦਨਾਕ ਭਾਣਾ ਵਾਪਰਿਆ। ਦੇਖੋ ਉਸ ਦੀ ਗੱਡੀ ਦਾ ਕੀ ਹਾਲ ਹੋ ਗਿਆ ਤੇ ਇਸ ਵਿਦਿਆਰਥੀ ਦੀ ਵੀ ਮੌਤ ਹੋ ਗਈ। ਨਵੀਪੁਰ ਪੁਲਿਸ ਚੌਂਕੀ ਦੇ ਇੰਚਾਰਜ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਨਵੀਪੁਰ ਨਜ਼ਦੀਕ ਰਾਤ ਨੂੰ ਵਾਪਰੇ ਇੱਕ ਸੜਕ ਹਾਦਸੇ 'ਚ ਜ਼ਿੰਬਾਬਵੇ ਦੇ ਰਹਿਣ ਵਾਲੇ ਕੈਲਟਨ ਟੀਨੋਟੋਡਾ ਦੀ ਮੌਤ ਹੋ ਗਈ। ਇਹ ਕਿਰਾਏ ਦੀ ਕਾਰ ਰਾਹੀਂ ਜ਼ਿੰਬਾਬਵੇ ਤੋਂ ਆਏ ਆਪਣੇ ਦੋ ਦੋਸਤਾਂ ਨੂੰ ਦਿੱਲੀ ਹਵਾਈ ਅੱਡੇ ਤੋਂ ਲੈ ਕੇ ਕਾਲਜ ਵੱਲ ਜਾ ਰਿਹਾ ਸੀ ਕਿ ਪੈਟਰੋਲ ਪੰਪ ਨਜ਼ਦੀਕ ਪਹੁੰਚਣ ਤੇ ਇੱਕ ਅਣਪਛਾਤੇ ਟਰੱਕ ਦੇ ਨਾਲ ਟੱਕਰ ਹੋ ਗਈ ਅਤੇ ਇਸ ਵਿੱਚ ਵਿਦਿਆਰਥੀ ਦੀ ਮੌਤ ਹੋ ਗਈ, ਜਦਕਿ ਗੱਡੀ ਦੇ ਵਿੱਚ ਬੈਠੇ ਉਸਦੇ ਦੋ ਦੋਸਤਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਇਹ ਪੜ੍ਹਾਈ ਦੇ ਲਈ ਜ਼ਿੰਬਾਬਵੇ ਤੋਂ ਪੰਜਾਬ ਆਇਆ ਸੀ, ਪਰ ਇੱਥੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਏਅਰਪੋਰਟ ਤੋਂ ਆ ਰਹੇ ਸੀਗੇ। ਇੱਕ ਇਹਨਾਂ ਦਾ ਸਟੂਡੈਂਟ ਪੜ੍ਹਦਾ ਸੀਗਾ ਗੁਲਜ਼ਾਰ ਯੂਨੀਵ ਇੰਸਟੀਚਿਊਟ ਖੰਨੇ, ਤੇ ਤਿੰਨ ਜਿਹੜੇ ਸੀਗੇ ਉਹ ਸਿਟੀ ਯੂਨੀਵਰਸਿਟੀ ਉੱਥੇ ਪੜ੍ਹਦੇ ਸੀਗੇ ਲੁਧਿਆਣੇ। ਇਹਨਾਂ ਚੋਂ ਜਿਹੜਾ ਕਾਰ ਡਰਾਈਵਰ ਸੀਗੇ, ਉਹਨੇ ਟਰੱਕ ਦੇ ਪਿੱਛੇ ਕਾਰ ਮਾਰਤੀ। ਉਹਦੇ ਕਰਕੇ ਇਹਦੇ ਜਿਹੜਾ ਅਹ, ਇੱਕ ਸਟੂਡੈਂਟ ਜਿਹੜਾ ਗੁਲਜ਼ਾਰ 'ਚ ਪੜ੍ਹਦਾ ਸੀਗਾ, ਉਹਦੀ ਮੌਕੇ ਤੇ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਹੋਏ ਨੇ ਇਹਦੇ ਵਿੱਚ?
ਜ਼ਖਮੀ ਦੋ ਹੋਏ।
ਕਿੱਥੇ ਹੋਇਆ ਹਾਦਸਾ?
ਇਹ ਹਾਦਸਾ ਰੰਧ- ਅਹ ਰੰਧਾਵਾ ਹੈਗਾ ਪੈਟਰੋਲ ਪੰਪ ਨਬੀਪੁਰ ਦੇ ਲਾਗੇ, ਉੱਥੇ ਹੋਇਆ ਜੀ।
ਓਕੇ, ਕੀ ਕੀ ਨਾਮ ਨੇ ਮ੍ਰਿਤਕ ਦੇ?
ਇਹਦਾ ਹੈਗਾ ਇੱਕ ਮਰਿਆ ਇਹਦਾ ਹੈਗਾ ਕਾਰਟੂਨ, ਕਾਰਟੂਨ ਨਾਮ ਹੈ ਇਹਦਾ।
ਜਿਹੜਾ ਮਰਿਆ ਹੈਗਾ? ਓਕੇ, ਕਿਹੜੀ ਜਗ੍ਹਾ ਤੇ ਹੈ?
ਇਹ ਹੈਗੇ ਜ਼ਿੰਬਾਬਵੇ ਦੇ ਹੈਗੇ।
ਓਕੇ, ਔਰ ਜਿਹੜੇ ਜ਼ਖਮੀ ਹੋਏ ਨੇ?
ਜ਼ਖਮੀ ਉਹ ਹੈਗੇ ਆ, ਉਹ ਉਹ ਵੀ ਜ਼ਿੰਬਾਬਵੇ ਦੇ ਆ, ਉਹ ਫਸਟ ਟਾਈਮ ਆਏ ਆ ਇੱਧਰ।
ਕੀ ਨਾਮ ਕੀ ਹੈ, ਨਾਮ ਪਤਾ ਲੱਗਾ ਕੁਝ?
ਉਹਨਾਂ ਦੇ ਨਾਂ ਹੈਗੇ ਆ, ਇਹ ਤਿੰਨ ਸਟੂਡੈਂਟ ਸੀਗੇ, ਉਹਦੇ ਚੋਂ ਇੱਕ ਲ- ਹੈਗੀ ਆ ਫੀਮੇਲ ਚੈਮਿਊ, ਦੂਸਰੀ ਹੈਗਾ ਇੱਕ ਨਿਊਟਨ ਤੇ ਇੱਕ ਫਾਰਚੂਨ। ਇਹ ਤਿੰਨ ਸੀਗੇ।
ਠੀਕ, ਜ਼ਖਮੀ ਦੋ ਹੋਏ ਨੇ, ਇੱਕ ਦੀ ਡੈਥ ਹੋਈ ਹੈ।
ਇੱਕ ਦੀ ਡੈਥ ਹੋਈ।
ਠੀਕ ਹੈ, ਕਾਰਵਾਈ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਹੈ?
ਇਹ ਜਿਹੜਾ ਕਾਰ ਡਰਾਈਵਰ ਸੀਗਾ, ਉਹਦੇ ਖਿਲਾਫ ਹੋਇਆ।
ਠੀਕ, ਕੀ ਨਾਮ ਕੀ ਹੈ ਉਹਦਾ?
ਉਹਦਾ ਨਾਮ ਹੈਗਾ ਕਰਮਜੀਤ ਸਿੰਘ, ਸਨ of Chamkaur Singh, ਲੁਧਿਆਣੇ ਦਾ।
ਜੀ।
ਪੰਜਾਬ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਆਏ ਇੰਟਰਨੈਸ਼ਨਲ ਸਟੂਡੈਂਟ ਦੇ ਨਾਲ ਦਰਦਨਾਕ ਭਾਣਾ ਵਾਪਰਿਆ। ਦੇਖੋ ਉਸ ਦੀ ਗੱਡੀ ਦਾ ਕੀ ਹਾਲ ਹੋ ਗਿਆ ਤੇ ਇਸ ਵਿਦਿਆਰਥੀ ਦੀ ਵੀ ਮੌਤ ਹੋ ਗਈ। ਨਵੀਪੁਰ ਪੁਲਿਸ ਚੌਂਕੀ ਦੇ ਇੰਚਾਰਜ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਨਵੀਪੁਰ ਨਜ਼ਦੀਕ ਰਾਤ ਨੂੰ ਵਾਪਰੇ ਇੱਕ ਸੜਕ ਹਾਦਸੇ 'ਚ ਜ਼ਿੰਬਾਬਵੇ ਦੇ ਰਹਿਣ ਵਾਲੇ ਕੈਲਟਨ ਟੀਨੋਟੋਡਾ ਦੀ ਮੌਤ ਹੋ ਗਈ।
ਇਹ ਕਿਰਾਏ ਦੀ ਕਾਰ ਰਾਹੀਂ ਜ਼ਿੰਬਾਬਵੇ ਤੋਂ ਆਏ ਆਪਣੇ ਦੋ ਦੋਸਤਾਂ ਨੂੰ ਦਿੱਲੀ ਹਵਾਈ ਅੱਡੇ ਤੋਂ ਲੈ ਕੇ ਕਾਲਜ ਵੱਲ ਜਾ ਰਿਹਾ ਸੀ ਕਿ ਪੈਟਰੋਲ ਪੰਪ ਨਜ਼ਦੀਕ ਪਹੁੰਚਣ ਤੇ ਇੱਕ ਅਣਪਛਾਤੇ ਟਰੱਕ ਦੇ ਨਾਲ ਟੱਕਰ ਹੋ ਗਈ ਅਤੇ ਇਸ ਵਿੱਚ ਵਿਦਿਆਰਥੀ ਦੀ ਮੌਤ ਹੋ ਗਈ, ਜਦਕਿ ਗੱਡੀ ਦੇ ਵਿੱਚ ਬੈਠੇ ਉਸਦੇ ਦੋ ਦੋਸਤਾਂ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਇਹ ਪੜ੍ਹਾਈ ਦੇ ਲਈ ਜ਼ਿੰਬਾਬਵੇ ਤੋਂ ਪੰਜਾਬ ਆਇਆ ਸੀ, ਪਰ ਇੱਥੇ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਏਅਰਪੋਰਟ ਤੋਂ ਆ ਰਹੇ ਸੀਗੇ, ਇੱਕ ਇਹਨਾਂ ਦਾ ਸਟੂਡੈਂਟ ਪੜ੍ਹਦਾ ਸੀਗਾ ਗੁਲਜ਼ਾਰ ਯੂਨੀਵ ਇੰਸਟੀਚਿਊਟ ਖੰਨੇ, ਤੇ ਤਿੰਨ ਜਿਹੜੇ ਸੀਗੇ ਉਹ ਸਿਟੀ ਯੂਨੀਵਰਸਿਟੀ ਉੱਥੇ ਪੜ੍ਹਦੇ ਸੀਗੇ ਲੁਧਿਆਣੇ। ਇਹਨਾਂ ਚੋਂ ਜਿਹੜਾ ਕਾਰ ਡਰਾਈਵਰ ਸੀਗੇ, ਉਹਨੇ ਟਰੱਕ ਦੇ ਪਿੱਛੇ ਕਾਰ ਮਾਰਤੀ। ਉਹਦੇ ਕਰਕੇ ਇਹਦੇ ਜਿਹੜਾ ਅਹ, ਇੱਕ ਸਟੂਡੈਂਟ ਜਿਹੜਾ ਗੁਲਜ਼ਾਰ 'ਚ ਪੜ੍ਹਦਾ ਸੀਗਾ, ਉਹਦੀ ਮੌਕੇ ਤੇ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਹੋਏ ਨੇ ਇਹਦੇ ਵਿੱਚ?
ਜ਼ਖਮੀ ਦੋ ਹੋਏ।
ਕਿੱਥੇ ਹੋਇਆ ਹਾਦਸਾ?
ਇਹ ਹਾਦਸਾ ਰੰਧ- ਅਹ ਰੰਧਾਵਾ ਹੈਗਾ ਪੈਟਰੋਲ ਪੰਪ ਨਬੀਪੁਰ ਦੇ ਲਾਗੇ, ਉੱਥੇ ਹੋਇਆ ਜੀ।
ਓਕੇ, ਕੀ ਕੀ ਨਾਮ ਨੇ ਮ੍ਰਿਤਕ ਦੇ?
ਇਹਦਾ ਹੈਗਾ ਇੱਕ ਮਰਿਆ ਇਹਦਾ ਹੈਗਾ ਕਾਰਟੂਨ, ਕਾਰਟੂਨ ਨਾਮ ਹੈ ਇਹਦਾ।
ਜਿਹੜਾ ਮਰਿਆ ਹੈਗਾ? ਓਕੇ, ਕਿਹੜੀ ਜਗ੍ਹਾ ਤੇ ਹੈਗਾ?
ਇਹ ਹੈਗੇ ਜ਼ਿੰਬਾਬਵੇ ਦੇ ਹੈਗੇ।
ਓਕੇ, ਉਹ ਜਿਹੜੇ ਜ਼ਖਮੀ ਹੋਏ ਨੇ?
ਜ਼ਖਮੀ ਉਹ ਹੈਗੇ ਆ, ਉਹ ਉਹ ਵੀ ਜ਼ਿੰਬਾਬਵੇ ਦੇ ਆ, ਉਹ ਫਸਟ ਟਾਈਮ ਆਏ ਆ ਇੱਧਰ।
ਕੀ ਨਾਮ ਕੀ ਹੈ, ਨਾਮ ਪਤਾ ਲੱਗਾ ਕੁਝ?
ਉਹਨਾਂ ਦੇ ਨਾਂ ਹੈਗੇ ਆ, ਇਹ ਤਿੰਨ ਸਟੂਡੈਂਟ ਸੀਗੇ, ਉਹਦੇ ਚੋਂ ਇੱਕ ਲ- ਹੈਗੀ ਆ ਫੀਮੇਲ ਚੈਮਿਊ, ਦੂਸਰੀ ਹੈਗਾ ਇੱਕ ਨਿਊਟਨ ਤੇ ਇੱਕ ਫਾਰਚੂਨ। ਇਹ ਤਿੰਨ ਸੀਗੇ।
ਠੀਕ, ਜ਼ਖਮੀ ਦੋ ਹੋਏ ਨੇ, ਇੱਕ ਦੀ ਡੈਥ ਹੋਈ ਹੈ।
ਇੱਕ ਦੀ ਡੈਥ ਹੋਈ।
ਠੀਕ ਹੈ, ਕਾਰਵਾਈ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਹੈ?
ਇਹ ਜਿਹੜਾ ਕਾਰ ਡਰਾਈਵਰ ਸੀਗਾ, ਉਹਦੇ ਖਿਲਾਫ ਹੋਇਆ।
ਠੀਕ, ਕੀ ਨਾਮ ਕੀ ਹੈ ਉਹਦਾ?
ਉਹਦਾ ਨਾਮ ਹੈਗਾ ਕਰਮਜੀਤ ਸਿੰਘ, ਸਨ of Chamkaur Singh, ਲੁਧਿਆਣੇ ਦਾ।
ਜੀ।